ਲੁਧਿਆਣਾ ਦੀ ਅਕਾਲਗੜ੍ਹ ਮਾਰਕੀਟ ਵਿੱਚ ਸਰੇਆਮ ਗੁੰਡਾਗਰਦੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਨੌਜਵਾਨਾਂ ਨੇ ਇੱਕ ਦੁਕਾਨਦਾਰ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਆਰੋਪ ਵੀ ਆਰੋਪ ਇਹ ਵੀ ਹੈ ਕਿ ਇਹਨਾਂ ਬਦਮਾਸ਼ਾਂ ਵੱਲੋਂ ਤੇਜ਼ਾਬ ਨੁਮਾ ਪਦਾਰਥ ਵਾਲੀਆਂ ਬੋਤਲਾਂ ਵੀ ਮਾਰੀਆਂ ਗਈਆਂ, ਜਿਸ ਦੀ ਪੁਲਿਸ ਜਾਂਚ ਕਰ ਰਹੀ ਹੈ। ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਲੁਧਿਆਣਾ ਤੋਂ ਸੁਨੀਲ ਖੰਨਾ ਦੀ ਰਿਪੋਰਟ, LUDHIANA EXPRESS TV.
ਮੈਂ ਅਕਾਲਗੜ੍ਹ ਮਾਰਕੀਟ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਦੁਪਹਿਰ ਵੀ ਸਮਝਾਇਆ। ਇਹਨਾਂ ਦਾ ਮੁੰਡਾ ਇੱਕ ਚੋਰੀ ਕਰਦਾ ਫੜਿਆ ਗਿਆ ਸੀ।
ਜੀ।
ਉਹਦੇ ਬਾਅਦ ਇਹਨੇ ਮੁੰਡੇ ਨੂੰ ਪੁੱਛਿਆ, ਭਾਈ ਤੈਨੂੰ ਕਿਹੜਾ ਕਿਹੜਾ ਸਮਾਨ ਵੇਚਿਆ? ਇਹਨੇ ਇੱਕ ਮੁੰਡੇ ਦਾ ਨਾਂ ਲਿਆ।
ਜੀ।
ਉਹ ਮੁੰਡੇ ਨੂੰ ਜਦੋਂ ਬੁਲਾਇਆ, ਉਹਦੇ ਨਾਲ ਚਾਰ ਪੰਜ ਮੁੰਡੇ ਆਏ।
ਜੀ।
ਉਹਨਾਂ ਨੇ ਆ ਕੇ ਪਹਿਲਾਂ ਦੁਪਹਿਰੇ ਬਦਮਾਸ਼ੀ ਕੀਤੀ ਹੈ, ਇਹਨਾਂ ਦੀ ਆਪਸੀ ਬਹਿਸ ਹੋਈ। ਉਦੋਂ ਮੈਂ ਛੁਡਾ ਕੇ ਆਪ ਹੀ ਮੈਂ ਛੁਡਾ ਕੇ ਭੇਜਤਾ, ਇੱਕ ਵਾਰ ਸ਼ਾਂਤ ਕਰਦਾ।
ਮਤਲਬ ਇੱਕ ਵਾਰੀ ਸ਼ਾਂਤ ਕਰਤਾ ਤੇ ਜੀ।
ਉਹਦੇ ਬਾਅਦ ਮੈਂ ਲੰਗਰ ਛਕਦਾ, ਮੈਨੂੰ ਫਿਰ ਪਤਾ ਲੱਗਾ ਕਿ ਮੁੰਡੇ ਆਏ ਹੈ। ਮੈਂ ਉਹਨਾਂ ਦੇ ਪਿੱਛੇ ਗਿਆ, ਫਿਰ ਮੈਂ ਉਹਨਾਂ ਨੂੰ ਸਮਝਾਇਆ ਕਿ ਮੈਨੂੰ ਵੀ ਕਹਿੰਦੇ ਆ ਜਾਓ ਜੀ। ਮੈਂ ਕਿਹਾ ਚਲੋ ਕੋਈ ਨਹੀਂ ਭਾਈ, ਤੁਸੀਂ ਸਾਡੇ ਛੋਟੇ ਬੱਚਿਆਂ ਵਰਗੇ, ਜਿੱਦਾਂ ਸਾਰੇ ਬਾਕੀ ਦੇ ਹੈਗੇ ਉੱਦਾਂ ਹੀ ਤੁਸੀਂ।
ਜੀ।
ਉਹਦੇ ਬਾਅਦ ਉਹਨਾਂ ਨੂੰ ਸਮਝਾਉਣ ਤੋਂ ਬਾਅਦ ਦੁਪਹਿਰੇ ਫਿਰ ਸਮਝਾ ਦਿੱਤਾ, ਚਲੇ ਗਏ।
ਜੀ।
ਉਹ ਤੋਂ ਬਾਅਦ ਸ਼ਾਮ ਨੂੰ ਆਏ ਮੇਰੇ ਖਿਆਲ ਤੇ ਪੰਦਰਾਂ ਤੋਂ ਵੀਹ ਜਾਣੇ, ਜਿਹਦੇ ਵਿੱਚ ਦੁਕਾਨਦਾਰ ਦੇ ਜਿਹੜਾ ਮਾਲਕ ਹੈ ਉਹਦਾ ਹੱਥ ਦਾ ਗੁੱਟ ਲਾ ਗਏ, ਉਹਦੀ ਨਸ ਵੱਢੀ ਗਈ।
ਜੀ।
ਉਹਦਾ ਜਿਹੜਾ ਮੁੰਡਾ ਹੈ ਉਹਦੇ ਸਿਰ 'ਤੇ ਦਾਤਾਂ ਮਾਰਤੀਆਂ। ਜਿਹੜਾ ਮੁੰਡਾ ਦੁਪਹਿਰੇ ਜਿਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਉਹਦੀ ਚੀਚੀ ਉਂਗਲ ਵੱਢਤੀ।
ਜੀ।
ਇਹ ਦੁਕਾਨ ਸਾਰੀ ਭੰਨ ਗਏ। ਅਤੇ
ਨਹੀਂ, ਕਹਿੰਦੇ ਕਿ ਉਹ ਕੋਈ ਬੰਬ ਬੁੰਬ ਵੀ ਲੈ ਕੇ ਆਇਆ ਸੀ।
ਹਾਂ, ਤੇਜ਼ਾਬ ਵਾਲਾ ਜਿਹੜਾ ਬੰਬ ਜਿਹਾ ਮਾਰਿਆ। ਉਹਦੇ ਬਾਅਦ ਇਹ ਬੀਅਰ ਦੀਆਂ ਬੋਤਲਾਂ, ਤੇਜ਼ਾਬ ਦੀਆਂ ਬੋਤਲਾਂ। ਉੱਥੇ ਦਾ ਜਿਹੜਾ ਤੁਸੀਂ ਵਾਕਿਆ ਵੇਖ ਲਓਗੇ ਨਾ, ਉਹ ਤਾਂ ਇੱਕ ਬਸ ਕੱਚ ਤਾਂ ਕੱਚ ਹੋਇਆ ਪਿਆ। ਅੱਜ ਗੁਰੂ ਮਤਲਬ ਦੁਪਹਿਰੇ ਜਿਹੜੇ ਅਸੀਂ ਲੰਗਰ ਲਾਏ ਸੀ, ਅਸੀਂ ਕਹਿੰਦੇ ਜੀ ਕੋਈ ਉਹ ਗੁਰੂ ਮਹਾਰਾਜ ਨੇ ਜਿਹੜੀ ਦੁਪਹਿਰੇ ਅਸੀਂ ਸੇਵਾ ਕੀਤੀ ਹੈ, ਉਹ ਸੇਵਾ ਨਹੀਂ ਇਹ ਬਚਾ ਲਿਆ, ਨਹੀਂ ਤੇ ਅੱਜ ਇੱਕ ਅੱਧਾ ਬੰਦਾ ਉਹਨਾਂ ਨੇ ਮਾਰ ਦੇਣਾ ਸੀ।
ਉਹਨਾਂ ਦੇ ਕੋਲ ਕੰਮ ਕਰਦਾ ਸੀਗਾ ਮੁੰਡਾ ਉਹ?
ਡਰਦਾ ਡਰਦਾ।
ਉਹਨਾਂ ਦੇ ਕੋਲ ਮੁੰਡਾ ਕੰਮ ਕਰਦਾ ਸੀ, ਉਹ ਕੰਮ ਵਾਲੇ ਦਾ ਤਾਂ ਫੈਸਲਾ ਵੀ ਹੋ ਗਿਆ।
ਜੀ। ਜੀ।
ਇੱਕ ਦੂਜਾ ਮੁੰਡਾ ਸੀ ਜਿਹਦੇ ਨਾਲ ਆਏ ਸੀ, ਉਹ ਹਾਲੇ ਉੱਥੇ ਬੈਠਾ ਹੋਇਆ ਸੀ।
ਜੀ।
ਬਸ ਉਹ ਤਕਰਾਰ ਹੀ ਇਹੋ ਜਿਹੀ ਇਹਨਾਂ ਨੇ ਕਰ ਲਈ, ਆਪਣਾ ਇਸ਼ੂ ਬਣਾ ਲਿਆ। ਇਸ਼ੂ ਬਣਾਉਣ ਤੋਂ ਬਾਅਦ ਸਾਰੇ ਉੱਥੋਂ ਮੁੰਡੇ ਇਕੱਠੇ ਕਰਕੇ ਲਿਆ ਕੇ ਉਹ ਉਹਨਾਂ ਦੇ ਇਹ ਹਾਲਾਤ ਕਰ ਦਿੱਤੇ।
ਕਈਆਂ ਦੀ ਪਹਿਚਾਣ ਵਗੈਰਾ ਵੀ ਹੋਈ ਕਿ ਉਹ ਕੌਣ ਲੋਕ ਨੇ?
ਹਾਂਜੀ ਹਾਂਜੀ ਹੈ।
ਵੀਡੀਓ ਕਲੀਅਰ ਹੈ?
ਵੀਡੀਓ ਕਲੀਅਰ ਹੈ ਭਾਜੀ, ਤੁਹਾਡੇ ਕੋਲ ਵੀ ਹੋਏਗੀ।
ਜੀ। ਤੇ ਉਹਦੇ ਚੋਂ
ਨਹੀਂ, ਖੋ- ਡ- ਡਰ ਦਾ ਮਾਹੌਲ ਬਣਿਆ ਉੱਥੇ ਪੂਰਾ ਕੀ ਇਹ-
ਉੱਥੇ ਦਾ ਹਾਲਾਤ ਹੈ ਕਿ ਦੁਕਾਨਦਾਰ ਤੁਸੀਂ ਜਾ ਕੇ ਵੇਖ ਲਓ, ਸੱਤ ਵਜੇ ਕਦੀ ਉਹ ਛੇ ਵਜੇ ਦੁਕਾਨਾਂ ਨਹੀਂ ਬੰਦ ਹੋਈਆਂ, ਜਾ ਕੇ ਇੱਕ ਇੱਕ ਦੁਕਾਨ ਬੰਦ ਹੋਈ ਪਈ ਹੈ, ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਪਹਿਲਾਂ ਹੀ ਬੰਦ ਹੋ ਗਈ।
ਡਰ ਦਾ ਮੋਹ, ਲੋਕ ਨੱਠ ਕੇ ਇੱਕਦਮ ਘਰਾਂ ਨੂੰ, ਕੱਲ੍ਹ ਨੂੰ ਪਤਾ ਨਹੀਂ ਇੱਥੇ ਕੀ ਹੋ ਜਾਣਾ। ਅਸੀਂ ਤਾਂ ਵਪਾਰ ਕਿਸ ਹਿਸਾਬ ਨਾਲ ਕਰਾਂਗੇ ਇੱਥੇ?
ਪੁਲਿਸ ਕੋਲ ਪਹੁੰਚਿਆ, ਪੁਲਿਸ ਨੇ ਕੀ ਕਿਹਾ ਤੁਹਾਨੂੰ?
ਨਹੀਂ, ਪੁਲਿਸ ਨੇ ਸਾਨੂੰ ਪੂਰੀ ਮਦਦ ਦਾ ਆਸ਼ਵਾਸਨ ਦਿੱਤਾ ਹੈ। ਉਹ ਕਹਿੰਦੇ ਜੋ ਤੁਸੀਂ ਕਹੋਗੇ ਉਹ ਹੋਏਗਾ। ਪੁਲਿਸ ਪੂਰਾ ਸਾਡਾ ਸਾਥ ਦੇ ਰਹੀ ਹੈ।
ਕਿੰਨ ਕਿੰਨੇ ਬੰਦੇ ਉਹਦੇ ਚੋਂ ਹਲੇ ਉਹ ਰਾਉਂਡ ਅਪ ਕੀਤੇ?
ਉਹਦੇ ਵਿੱਚੋਂ ਤਿੰਨ ਜਾਂ ਚਾਰ ਬੰਦੇ ਮਿਲ ਗਏ ਆ, ਬਾਕੀ ਹਾਲੇ ਭਾਲ 'ਚ।
ਜੀ। ਠੀਕ, thank
ਹਾਂਜੀ ਜੀ, ਮੈਂ ਜਸਵਿੰਦਰ ਸਿੰਘ ਮਿੰਟਾ ਜੀ, ਮੇਰੀ ਅਕਾਲ ਮਾਰਕੀਟ ਦੀ ਦੁਕਾਨ ਹੈ ਜੀ।
ਹਾਂਜੀ।
ਅੱਜ ਜਿਹੜਾ ਮੈਟਰ ਹੋਇਆ, ਸਾਡੇ ਬਾਹਰ ਦੀਪਕ ਡਰੈਸਸ ਵਾਲੇ ਨੇ, ਉਹਨਾਂ 'ਤੇ ਸ਼ੋਪ 'ਤੇ ਮੁੰਡਾ ਕੰਮ ਕਰਦਾ ਸੀਗਾ, ਜੋ ਦੋ ਦਿਨ ਪਹਿਲਾਂ ਕੀ ਮਾਲ ਚੋਰੀ ਕਰਦਾ ਫੜਿਆ ਗਿਆ। ਉਸ ਦੇ ਸੰਬੰਧ ਦੇ ਵਿੱਚ ਉਹਨੇ ਦੂਸਰੇ ਮੁੰਡੇ ਦਾ ਨਾਮ ਲਿਆ ਸੀਗਾ, ਜਿਹਨੂੰ ਉਹ ਲਿਆਂਦਾ ਗਿਆ। ਉਸ ਤੋਂ ਬਾਅਦ ਉਹ ਆਪਣੇ ਨਾਲ ਕਿੰਨੇ ਸਾਰੇ ਬੰਦੇ ਵੀ ਪੱਚੀ ਤੀਹ ਬੰਦੇ ਟੱਕੂ ਵਾਲੇ ਅਤੇ ਆਪਣਾ ਤੇਜ਼ਾਬ ਦੀਆਂ ਬੋਤਲਾਂ ਲੈ ਕੇ ਹਮਲਾ ਕੀਤਾ ਬਹੁਤ ਜ਼ਿਆਦਾ ਜ਼ਬਰਦਸਤ, ਅਤੇ ਇਹ ਸਾਰਾ ਮੈਟਰ ਸੀਗਾ। ਅਤੇ ਉਹ ਅਸੀਂ ਕੋਤਵਾਲੀ 'ਚ ਆਏ ਹਾਂ, ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਅਸੀਂ।
ਸਰ, ਮੌਕੇ ਵੀਡੀਓ ਹੈਗੀ, ਮੌਕੇ ਸੀਸੀ ਕੈਮਰੇ ਰਿਕਾਰਡਿੰਗ?
ਵੀਡੀਓ ਥੋੜ੍ਹੀ ਜਿਹੀ ਹੈਗੀ ਪੰਦਰਾਂ ਕੁ ਸੈਕਿੰਡ ਦੀ, ਅਤੇ ਬਾਕੀ ਦੇ ਦਾਂਗੇ। ਬਾਕੀ ਸਵੇਰੇ ਦੁ- ਦੁਕਾਨਾਂ ਬੰਦ ਹੋ ਗਈਆਂ ਸੀ, ਸਵੇਰੇ ਖੁੱਲ੍ਹ ਕੇ ਤੁਹਾਨੂੰ ਬਾਕੀ ਪ੍ਰੋਪਰ ਵੀਡੀਓ ਤੁਹਾਨੂੰ ਸਵੇਰੇ ਦਿੱਤੀ ਜਾਏਗੀ।
ਠੀਕ ਹੈ।
ਸਰ, ਇੱਕ ਅੱਜ ਅ, ਦੇਖਿਆ ਲੜਾਈ ਹੋ ਰਹੀ ਸੀ, ਵੀਡੀਓ ਵਾਇਰਲ ਹੋ ਰਹੀ, ਕੀ ਮਾ- ਮਾਮਲਾ ਕੀ ਸਰ ਉਹ?
ਮਾਮਲਾ ਇੱਦਾਂ ਜੀ ਕਿ ਸਾਡੇ ਅਕਾਲ ਮਾਰਕੀਟ ਵਿੱਚ ਦੀਪਕ ਸਿਲੈਕਸ਼ਨ ਕਲੈਕਸ਼ਨ ਵਾਲੇ ਦੁਕਾਨਦਾਰ ਨੇ, ਜੀਨ ਦਾ ਕੰਮ ਕਰਦੇ ਨੇ, ਅਤੇ ਉਹਨਾਂ ਦਾ ਇੱਕ ਦ- ਦੁਕਾਨ ਦਾ ਕਰਮਚਾਰੀ ਚੋਰੀ ਕਰਦਾ ਫੜਿਆ ਗਿਆ, ਜਿਹੜਾ ਠੱਗੀ ਕਰ ਰਿਹਾ ਸੀ ਕਾਫੀ ਦਿਨ ਤੋਂ।
ਅੱਛਾ ਜੀ।
ਉਹ ਵਾਚ ਕਰ ਰਹੀ ਸੀ ਕੈਮਰੇ 'ਚ, ਉਹਨੂੰ ਬੁਲਾਇਆ ਗਿਆ ਸੀਗਾ।
ਠੀਕ ਹੈ।
ਉਹਦੇ ਘਰ ਦੇ ਨਾਲ ਮੁੰਡੇ ਆਏ ਸੀ ਦੋ ਨਾਲ। ਦੁਪਹਿਰੇ ਉਹਨੂੰ ਸਮਝਾ ਕੇ ਭੇਜ ਦਿੱਤਾ ਗਿਆ ਸੀ। ਉਹ ਕਹਿੰਦਾ ਵੀ ਇੱਦਾਂ ਤਾਂ ਮੈਂ ਇਹਨਾਂ ਨੂੰ ਬੰਦਿਆਂ ਨੂੰ ਮਾਲ ਦਿੱਤਾ ਆ, ਭਾਈਚਾਰੇ ਨਾਤੇ ਵੀ ਇਹਦਾ ਚਲੋ ਬਦਨਾਮੀ ਨਾ ਹੋਵੇ, ਕਰ ਲੈਂਦੇ ਹਾਂ।
ਠੀਕ ਹੈ ਜੀ।
ਉਹ ਕਹਿੰਦੇ ਜੀ ਸਾਡੇ ਪ੍ਰਧਾਨ ਮਨਪ੍ਰੀਤ ਸਿੰਘ ਬੰਟੀ ਨੇ ਸਾਰੀ ਡੀਲ ਕੀਤੀ, ਉਹਨੇ ਸਮਝਾ ਕੇ ਭੇਜ ਦਿੱਤਾ ਸੀ।
ਜੀ।
ਸ਼ਾਮ ਨੂੰ ਟਾਈਮ ਅਚਾਨਕ ਵੀਹ ਤੋਂ ਬਾਈ ਬੰਦੇ, ਜ਼ਿਆਦਾ ਹੀ ਸੀ ਮਤਲਬ, ਇੱਕਦਮ ਆਏ ਦੁਕਾਨ ਦੇ ਉੱਤੇ।
ਠੀਕ ਹੈ ਜੀ।
ਉਹ ਮੂਵੀ 'ਚ ਕਲੀਅਰ ਨਜ਼ਰ ਆ ਰਹੇ ਆ। ਉਹ ਚੁੱਪਚਾਪ ਬੈਠੇ ਸੀ। ਆਉਂਦੇ ਆ ਉਹਨਾਂ ਨੇ ਹਮਲੇ ਦੀ ਨੀਅਤ ਨਾਲ ਆਏ, ਹਮਲਾ ਕਰ ਦਿੱਤਾ। ਉਹ ਜਿਹਦੇ ਮਾਲਕ ਹੈ ਦੁਕਾਨ ਦਾ, ਸਾਡੀ ਸੀ ਬੌਬੀ ਜੀ ਕਹਿੰਦੇ ਉਹਨਾਂ ਨੂੰ, ਦੀਪਕ ਕਲੈਕਸ਼ਨ ਵਾਲੇ, ਉਹਨਾਂ ਦੇ ਹੱਥ 'ਤੇ ਦਾਤ ਵੱਜੀ ਹੈ, ਕਿਰਪਾਨਾਂ ਲਾਈਆਂ ਉਹਨਾਂ ਨੇ, ਬੋਤਲਾਂ ਵੀ ਸੁੱਟੀਆਂ ਨੇ ਅਤੇ ਤੇਜ਼ਾਬ ਵਾਲੀਆਂ ਬੋਤਲਾਂ ਵੀ ਸੁੱਟੀਆਂ ਉਹਨੇ ਦੁਕਾਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਕਹਿੰਦੇ ਕੋਈ ਬੰਬ ਬੁੰਬ ਤਰ੍ਹਾਂ ਦਾ ਲਿਆ।
ਹਾਂਜੀ, ਉਹ ਬੰਬ ਟਾਈਪ ਸੀ। ਉਹ ਅਸਲ ਤੇ ਮੈਨੂੰ ਸਮਝ ਨਹੀਂ ਆਈ, ਉਹ ਤੇਜ਼ਾਬ ਭਰਿਆ ਹੁੰਦਾ ਬੋਤਲਾਂ 'ਚ, ਉਹਨੇ ਘੁਮਾ ਕੇ ਅੰਦਰ ਸੁੱਟੀਆਂ, ਅੰਦਰ ਫੱਟੀ ਗਈਆਂ, ਕੱਚ ਦੀਆਂ ਬੋਤਲਾਂ ਸੀ, ਇੱਧਰੋਂ ਬੰਟੇ ਵਾਲੀ ਬੋਤਲ ਸੀ ਅਤੇ ਦਰਵਾ ਸ਼ੀਸ਼ਾ ਵੀ ਉਹਨਾਂ ਨੇ ਤੋੜ ਦਿੱਤਾ ਜੀ।
ਅੱਛਾ ਜੀ। ਠੀਕ ਹੈ ਜੀ। ਨਹੀਂ, ਐ- ਐਨ ਇਹ ਕਿੱਥੋਂ ਬੰਬ ਬੁੰਬ ਲੈ ਕੇ ਆਏ ਨੇ ਕੀ?
ਸਰ, ਇਹ ਮੁੰਡੇ ਸੀ, ਇੱਕ ਪਾਸਿਓਂ ਇਕੱਠੇ ਹੋ ਕੇ ਆਏ, ਹਜੂਮ ਆਇਆ ਇੱਕਦਮ ਦੁਕਾਨਦਾਰਾਂ ਨੂੰ, ਕਿਉਂਕਿ ਦੁਕਾਨਦਾਰ ਨੇ ਇਲਾਕੇ ਤੇ ਹੈ ਨਹੀਂ, ਕਿਸੇ ਨੂੰ ਸਮਝ ਨਹੀਂ ਆਈ। ਜਦ ਤੱਕ ਸਮਝ ਆਉਂਦੀ, ਦੁਕਾਨਦਾਰ ਸੰਭਲਦੇ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜੇ ਮੁੰਡੇ ਦੋ ਮੌਕੇ 'ਤੇ ਫੜ ਲਏ।
ਕਿੰਨੀ ਦੇਰ ਤੋਂ ਉਹ ਕੰਮ ਕਰ ਰਿਹਾ ਸੀਗਾ?
ਅੱਛਾ, ਨੌ ਨੌਕ- ਨੌਕਰ ਨੇ ਨੌਕਰ ਨੇ ਹਮਲਾ ਕੀਤਾ ਮਾਲਕ ਤੇ?
ਨੌਕਰ ਨੇ ਤੇ ਸਾਥੀਆਂ ਨੇ।
ਸਾਥੀਆਂ ਨੇ ਸਾ
ਕਿੰਨੀ ਕੁ ਦੇਰ ਤੋਂ ਜਿਹੜਾ ਉਹ ਵਿਅਕਤੀ ਇੱਥੇ ਕੰਮ ਕਰ ਰਿਹਾ ਸੀਗਾ?
ਜਿਹੜੀ ਮੇਰੀ ਦੁਕਾਨ ਮਾਰਕੀਟ ਦੀ ਦੁਕਾਨ ਹੈ, ਮੇਰੇ ਨਾਲ ਦੀ ਦੁਕਾਨ ਤੇ ਪਿਛਲੇ ਛੇ ਮਹੀਨੇ ਤੋਂ ਆ ਰਿਹਾ। ਉਹਨੇ ਥੱਲੇ ਵੀ ਸ਼ਾਪ ਹੈਗੀ ਉੱਥੇ, ਕਿੰਨੀ ਦੇਰ ਤੋਂ ਸੀ ਉਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ
ਜੀ। ਜੀ।
ਅੱਛਾ, ਚੋਰੀ ਕਿੰਨੇ ਕੁ ਸਮਾਨ ਚੋਰੀ ਹੋ ਗਿਆ ਉਹਦਾ ਹੁਣ ਤੱਕ?
ਸਰ। ਉਹਦੀ ਅਜੇ ਇਨਕੁਆਰੀ ਤਾਂ ਇਨਕੁਆਰੀ ਸ਼ੁਰੂ ਹੋਣੀ ਸੀ, ਅਜੇ ਤਾਂ ਗੱਲਬਾਤ ਜਾਰੀ ਸੀ। ਅਜੇ ਤਾਂ ਗੱਲਬਾਤ ਕਰਨ ਦੇ ਵਿੱਚ ਉਹਨੇ ਆਪਣੇ ਆਪ ਨੂੰ ਸਿੱਧ ਕਰਨ ਵਾਸਤੇ ਉਹਦੇ ਬੰਦੇ ਆ ਗਏ ਵੀ ਸਾਡਾ ਬੰਦਾ।
ਅੱਛਾ ਜੀ। ਅੱਛਾ, ਪੁਲਿਸ ਕੋਲ ਪੁਲਿਸ ਕੋਲ ਆਏ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕਾਰਵਾਈ ਕਰੇ, ਠੋਕ ਕੇ ਕਰਾਂਗੇ।
ਜੀ।
ਕਹੇ ਜੇ ਪਹਿਲਾਂ ਬੰਦੇ ਨੂੰ ਬਚਾਉਣਾ ਜ਼ਰੂਰੀ ਹੈ। ਉਹਦੇ ਹੱਥ ਦਾ ਜਿਹੜੇ ਹੱਥ ਤੇ ਦਾਤ ਵੱਜੀ ਮਾਲਕਾਂ ਦੇ, ਖੂਨ ਨਹੀਂ ਰੁਕ ਰਿਹਾ, ਉਹ ਡੀਐਮਸੀ ਐਡਮਿਟ ਨੇ। ਇੱਕ ਉਹਦੇ ਬੇਟੇ ਨੂੰ ਵੱਜੀ ਹੈ, ਇੱਕ ਸਾਡੇ ਮਾਰਕੀਟ ਸਾਡੇ ਬੋਨੀ ਜੀ ਨੇ, ਉਹਨਾਂ ਦੇ ਹੱਥ ਦੇ ਵੱਜੀ, ਛੁਡਾਉਂਦੇ ਆ ਤੇ ਤਿੰਨਾਂ ਚਾਰਾਂ ਦੇ।
ਮਤਲਬ ਮਾਰਕੀਟ ਨੇ ਜਦੋਂ ਸਾਥ ਦਿੱਤਾ ਤਾਂ ਉਹਨਾਂ ਦੇ ਵੀ ਕਿੰਨੇ ਕੁ ਲੋਕ ਇੰਜਰਡ ਨੇ
ਹਾਂਜੀ, ਜਿਹਨਾਂ ਦੁਕਾਨ ਤੇ ਛੁਡਾਉਣਾ ਹੈ ਉਹਨਾਂ ਦੇ
ਤੁਹਾਡੇ ਕਿੰਨੇ ਲੋਕ ਜ਼ਖਮੀ ਨੇ, ਉਹਨਾਂ ਦੇ ਕਿੰਨੇ ਲੋਕ ਜ਼ਖਮੀ ਨੇ?
ਹਲੇ ਤੱਕ?
ਉਹਨਾਂ ਦਾ ਸਾਨੂੰ ਨਹੀਂ ਪਤਾ, ਦੋ ਬੰਦੇ ਫੜ ਕੇ ਥਾਣੇ ਦੇ ਦਿੱਤੇ ਆ ਜੀ
ਅੱਛਾ ਜੀ,
ਜੀ।
ਤੇ ਬਾਕੀ ਤਾਂ ਭੱਜ ਗਏ ਜੀ। ਜ਼ਖਮੀ ਕਿੱਥੋਂ ਹੋਣੇ ਜੀ? ਜ਼ਖਮੀ ਤਾਂ ਕਰਨ ਆਏ ਸੀਗੇ, ਉਹ ਕਲੀਅਰ ਤੁਸੀਂ ਵੇਖ ਸਕਦੇ ਹੋ, ਪਿਕਚਰ ਸਾਰਾ ਕਲੀਅਰ ਹੈ।
ਮਾਰਕੀਟ ਦੇ ਕਿੰਨੇ ਲੋਕ ਜ਼ਖਮੀ ਹੋਏ ਆ ਜਿਹੜੇ ਉਹਨਾਂ ਦੇ ਮਾਲਕ ਨੂੰ ਮਿਲਾ ਕੇ ਤੇ?
ਪੰਜ ਛੋਟੀਆਂ ਵੱਡੀਆਂ ਸੱਟਾਂ ਪੰਜਾਂ ਦੀਆਂ ਆਈਆਂ ਜੀ।
ਠੀਕ ਹੈ ਸਰ,
ਪੰਜ ਨੇ।
ਹਾਂਜੀ।
ਓਕੇ ਜੀ।
ਠੀਕ।
ਅੱਛਾ ਜੀ,
ਮੈਂ ਅਕਾਲ ਮਾਰਕੀਟ ਦੇ ਵਿੱਚ ਕੰਮ ਕਰਦਾ ਵਾਂ।
ਠੀਕ ਹੈ ਜੀ।
ਭਾਈ ਪਹਿਲਾਂ ਸਲਾਹ ਕਰ ਗਏ ਸੀਗੇ ਮੁੰਡੇ, ਦੁਬਾਰਾ ਆਏ ਦਾਤ ਲੈ ਕੇ, ਲੰਬੇ ਲੰਬੇ ਦਾਤ ਸੀਗੇ ਸਾਰਿਆਂ ਕੋਲ। ਤੇ ਜਿਹੜੇ ਭਾਈ ਦੀ ਦੁਕਾਨ ਦੇ ਵਿੱਚ ਹਮਲਾ ਹੋਇਆ ਵਾ ਭਾਈ, ਉਹ ਬੜੇ ਪਿਆਰ ਨਾਲ ਬੈਠੇ ਸੀਗੇ, ਉਹਨਾਂ ਨੇ ਕੁਛ ਨਹੀਂ ਕੀਤਾ, ਨਾ ਕਿਸੇ ਨਾਲ ਲੜੇ ਆ। ਮੁੰਡੇ ਆਏ ਦਸ ਬਾਰਾਂ ਤੇ ਆਂਦੇ ਸਾਰੀ ਦੁਕਾਨ ਦੇ ਵਿੱਚ ਦਾਤ ਮਾਰੇ ਆ, ਕੱਚ ਦੀਆਂ ਬੋਤਲਾਂ ਮਾਰੀਆਂ, ਜਿਹੜੀ ਕਿ ਕੱਚ ਦੀਆਂ ਬੋਤਲਾਂ ਅੰਦਰ ਵੀ ਪਈਆਂ ਵਾ ਤੇ ਜਿਹੜੇ ਸ਼ੀਸ਼ੇ ਟੁੱਟੇ ਉਹ ਵੀ ਅੰਦਰ ਪਏ ਆ।
ਹੋਇਆ ਕਿੱਥੇ ਆ ਭਾਜੀ ਇਹ?
ਅਕਾਲ ਮਾਰਕੀਟ।
ਅਕਾਲਗੜ੍ਹ ਮਾਰਕੀਟ ਕਿਹੜੀ?
ਇਹ ਭਾਈ ਅੱਧਾ ਘੰਟੇ ਪਹਿਲੇ ਦੀ ਗੱਲ ਆ।
ਅੱਧੇ ਘੰਟੇ ਪਹਿਲਾਂ। ਕੀ ਮੁੰਡਾ ਕੰਮ ਇਹਨਾਂ ਦੇ ਕੋਲ ਕਰਦਾ ਸੀ ਕੀ ਮਾ- ਅਹ ਸਾਰਾ?
ਹਾਂਜੀ। ਨਹੀਂ ਨਹੀਂ ਭਾਈ, ਜਿਹੜਾ ਮੁੰਡਾ ਕੰਮ ਕਰਦਾ ਸੀ ਉਹ ਖੋਹ ਕਰ ਗਿਆ, ਮਤਲਬ ਮਾਲ ਚੋਰੀ ਕਰ ਗਿਆ ਸੀਗਾ।
ਅੱਛਾ
ਉਹਦੇ ਨਾਲ ਤਾਂ ਸਲਾਹ ਹੋ ਗਈ, ਜਿਹੜਾ ਮੁੰਡਾ ਦੂਜੇ ਦਾ ਨਾਂ ਲਿੱਤਾ ਉਹਦੇ ਨਾਲ ਵੀ ਸਲਾਹ ਹੋ ਗਈ। ਤੀਜਾ ਬੰਦਾ ਆਇਆ ਵਿੱਚ, ਮੁੰਡਾ ਭਰਾ ਲੈ ਕੇ ਆਇਆ, ਕਹਿੰਦਾ ਮੇਰਾ ਭਰਾ ਵਾ, ਮੈਂ ਲੜੂੰਗਾ। ਦੁਪਹਿਰੇ ਲੜਾਈ ਹੋਈ ਸੀਗੀ ਮਾੜੀ ਜਿਹੀ, ਉਹ ਤਾਂ ਹੱਥੋਂ ਪਾਈ ਹੋਈ ਸੀ ਉਹਦਾ, ਉਹ ਤਾਂ ਹੋ ਗਈ ਸਹੀ।
ਜੀ।
ਜਿਹੜੀ ਫਿਰ ਦੁਬਾਰਾ ਮੁੜ ਕੇ ਲੜਾਈ ਹੋਈ ਆ, ਉਹ ਭਾਈ ਫਿਰ ਮੁੰਡੇ ਸਾਰੇ ਇਕੱਠੇ ਸੀਗੇ, ਉਹਨਾਂ ਨੇ ਫਿਰ ਆ ਇੱਧਰੋਂ ਆਏ ਆ ਤੇ ਦਾਤ ਮਾਰੇ ਉਹਨਾਂ ਦੀ ਦੁਕਾਨ ਤੇ ਆ ਕੇ, ਕੱਚ ਕੁੱਚ ਤੋੜਿਆ, ਬਹੁਤ ਸਾਰਾ ਸਮਾਨ ਅੰਦਰ ਖਿਲ ਰਿਹਾ ਹੋਇਆ ਸਾਰਾ।
ਕਿੰਨੇ ਕੁ ਮੁੰਡੇ ਸੀਗੇ?
ਹੈਗੇ ਸੀਗੇ ਬਾਰਾਂ ਕੁ ਮੁੰਡੇ।
ਤੁਸੀਂ ਕਿੱਥੇ ਸੀਗੇ ਉਸ ਟਾਈਮ?
ਆ ਸਾਹਮਣੇ ਸੀਗੇ ਸਾਡੇ। ਹਾਂਜੀ, ਸਾਡੇ ਸਾਹਮਣੇ ਦੁਕਾਨ ਹੈ ਜੀ।
ਸਾਹਮਣੇ ਦੁਕਾਨ ਤੇ ਹੀ ਹੋ ਤੁਹਾਡੇ?
ਨਹੀਂ, ਅ, ਹੁਣ ਕਿੱਥੇ ਗਏ ਸਾਰੇ? ਹਸਪੀਟਲ ਗਏ ਹੈ?
ਜਿਨ੍ਹਾਂ ਦੇ ਭਾਈ ਦਾਤ ਵੱਜੇ ਉਹ ਸਿਵਲ ਹਸਪੀਟਲ ਗਏ ਪਰਚਾ ਕਰਾਉਣ। ਪੁਲਿਸ ਨੇ ਸ਼ਿਕਾਇਤ ਦਿੱਤੀ ਹੈ ਜੀ।
ਪੁਲਿਸ ਵਗੈਰਾ ਆਈ ਸੀ ਇੱਥੇ ਮੌਕੇ?
ਹਾਂਜੀ ਹਾਂਜੀ, ਪੁਲਿਸ ਆਈ ਹੈ ਜੀ, ਐਸ ਐਚ ਓ ਆਏ ਸੀਗੇ।
ਨਹੀਂ, ਹੁਣ ਦੁਕਾਨ ਦਾ ਨਾਮ ਕੀ ਹੈ ਤੇ ਦੁਕਾਨ ਦਾ ਨਾਮ ਕੀ?
ਭਾਈ ਦੁਕਾਨ ਦਾ ਨਾਮ ਦੀਪਕ।
ਅੱਛਾ ਅੱਛਾ, ਪੁਰਾਣੀ ਰੰਜਿਸ਼ ਹੈ ਕਿ ਵੈਸੇ ਕੋਈ ਆਪਸ 'ਚ ਪੁਰਾਣੀ ਲੜਾਈ ਹੈ ਕੋਈ ਇਹਨਾਂ ਦੀ?
ਹਾਂਜੀ। ਨਹੀਂ ਨਹੀਂ ਭਾਈ, ਮਾਲ ਚੋਰੀ ਕੀਤਾ ਸੀ, ਮਾਲ ਦੇ ਉੱਪਰ ਲੜਾਈ ਸੀਗੀ ਸਾਰੀ।
ਮੁੰਡੇ ਨੂੰ ਕੱਢਤਾ ਸੀਗਾ ਕੰਮ ਤੋਂ?
ਮੁੰਡੇ ਨੇ ਤਾਂ ਪੈਸੇ ਪੂਸੇ ਦੇ ਕੇ ਆਪਣਾ ਪੀ- ਪਾਸਾ ਕਰ ਲਿਆ।
ਅੱਛਾ।
ਉਹ ਦੂਜੇ ਮੁੰਡੇ ਸੀਗੇ ਜਿਨ੍ਹਾਂ ਨਾਲ ਲੜਾਈ ਹੋਈ ਆ।
ਠੀਕ ਚੌਂਕੀ ਹੋਇਆ ਕਿ ਸਰ ਉਰੇ?
ਠੀਕ।
ਇਹ 'ਚ ਸਾਨੂੰ ਕੋਈ ਇੰਟੀਮੇਸ਼ਨ ਆਈ ਸੀਗੀ ਜੀ ਵੀ ਲੜਾਈ ਹੋਈ ਹੈ ਜੀ ਦੋ ਪਾ- ਦੁਕਾਨਦਾਰਾਂ ਦੀ,
ਜੀ ਸਰ।
ਜੀ।
ਕੱਪੜੇ ਵਾਲੀ ਦੁਕਾਨ ਤੇ ਲੜਾਈ ਹੋਈ ਹੈ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਪਹੁੰਚੇ ਸੀ, ਮੈਟਰ ਇਨਵੈਸਟੀਗੇਟ ਕਰ ਰਹੇ ਹਾਂ ਸਾਰਾ ਜੀ।
ਅ, ਕੀ ਕੀ ਸਰ, ਕਿੰਨੇ ਲੋਕ ਸੀਗੇ, ਪਤਾ ਲੱਗਿਆ ਕੁਛ?
ਇਹ ਕਾਫੀ ਦੱਸ ਰਹੇ ਨੇ ਜੀ, ਸੱਤ ਅੱਠ ਜਣੇ ਸੀਗੇ ਜੀ, ਬਾਕੀ ਹਜੇ ਦੇਖ ਰਹੇ ਹਾਂ, ਹਜੇ ਪਹੁੰਚੇ ਹੀ ਹਾਂ ਜੀ ਮੌਕੇ ਤੇ ਹਜੇ।
ਕੋਈ ਜ਼ਖਮੀ ਹੋਏ ਸਰ, ਜ਼ਖਮੀ ਬੰਦੇ?
ਹਾਂ ਹੈਗੇ, ਐਡਮਿਟ ਦੱਸ ਰਹੇ ਨੇ, ਉਹ ਹਸਪੀਟਲ ਜਾ ਕੇ ਐਡਮਿਟ ਹੋ ਗਏ ਜੀ।
ਸਰ, ਲੋਕੇਸ਼ਨ ਕਿਹੜੀ ਹੈ ਅਕਾਲਗੜ੍ਹ ਮਾਰਕੀਟ ਕਿੱਥੇ?
ਇਹ ਹੈਗੀ ਹੈ ਜੀ ਨਿੱਗਰ ਮੰਡੀ, ਅਕਾਲਗੜ੍ਹ ਮਾਰਕੀਟ ਜੀ।
ਠੀਕ ਹੈ ਸਰ।
ਓਕੇ।